ਚਾਰ ਸਾਲ ਵਾਸਤੇ, ਪੰਜ ਸਾਲ ਵਾਸਤੇ ਅਸੀਂ ਪੁਆਇੰਟ ਪੰਜ ਪਰਸੈਂਟ ਆਫ the G D P ਤੁਹਾਨੂੰ ਇੱਕ ਫਾਲਤੂ ਲੋਨ ਦਿੰਦੇ ਹਾਂ। ਉਹ ਸਕੀਮ ਸੀ ਜੀ ਚੌਵੀ ਪੱਚੀ ਤੱਕ। ਪੰਜਾਬ ਨੇ ਵੀ ਉਹ ਸਕੀਮ ਅਵੇਲ ਕੀਤੀ, ਬਟ ਅਨਫੋਰਚੂਨੇਟਲੀ ਪੰਜਾਬ ਨੇ ਉਹ ਪੈਸਾ ਜਿਹੜੇ ਕੰਮ ਵਾਸਤੇ ਐਡੀਸ਼ਨਲ ਲੋਨ ਦੀ ਲਿਮਿਟ ਦਿੱਤੀ ਸੀ ਕੇਂਦਰ ਸਰਕਾਰ ਨੇ, ਉਹਦੇ ਤੇ ਨਹੀਂ ਲਾਇਆ, ਉਹ ਮਸ਼ਹੂਰੀਆਂ ਤੇ ਲਾਤਾ ਤੇ ਫਾਲਤੂ ਕੰਮਾਂ ਤੇ ਲਾਤਾ, ਜਿਵੇਂ ਇਸ ਸਰਕਾਰ ਦੀ ਆਦਤ ਹੈ। ਉਹਦਾ ਕਾਰਨ ਕੀ ਹੈ? ਕਿਉਂ ਕਹਿੰਦੀ ਹੈ ਕੇਂਦਰ ਸਰਕਾਰ? ਕਿਉਂਕਿ ਪਾਵਰ ਡਿਸਟ੍ਰੀਬਿਊਸ਼ਨ ਕੰਪਨੀ ਕੋਲ ਜਿੰਨਾ ਪੈਸਾ ਹੋਏਗਾ, ਉਹ ਉਨੀ ਐਫੀਸ਼ੀਐਂਸੀ, ਓਨਾ ਇਨਫਰਾਸਟ੍ਰਕਚਰ, ਉਨੀ ਨਵੀਂ ਲਾਈਨਾਂ, ਉਨਾ ਹੀ ਬਿਜਲੀ ਦੀ ਜਿਹੜੀ ਉਹ ਪਹੁੰਚ ਦੂਰ ਤੱਕ ਵਧੀਆ ਤਰੀਕੇ ਦੇ ਨਾਲ ਕਰ ਸਕੇਗੀ। ਸੋ ਉਹਨਾਂ ਨੇ ਕਿਹਾ ਵੀ ਨਹੀਂ, ਜਿਹੜੀ ਆਪਾਂ ਕੰਡੀਸ਼ਨ ਲਾਈ ਸੀ ਦੋ ਹਜ਼ਾਰ ਚੌਵੀ ਪੱਚੀ ਤੱਕ, ਤੁਸੀਂ ਉਹ ਪੂਰੀ ਨਹੀਂ ਕੀਤੀ, ਤੁਹਾਡਾ ਇਹ ਸੋਲਾਂ ਹਜ਼ਾਰ ਛੇ ਸੌ ਕਰੋੜ ਰੁਪਈਆ ਆਪਾਂ ਲੋਨ ਲਿਮਿਟ ਰਿਡਿਊਸ ਕਰਨੀ। ਜਿਵੇਂ ਹੁਣ ਚੀਮਾ ਸਾਹਿਬ ਕਹਿ ਰਹੇ ਜੀ ਸਾਡੇ ਤੇ ਧੱਕਾ ਹੋ ਗਿਆ। ਧੱਕਾ ਨਹੀਂ ਹੋਇਆ, ਤੁਹਾਡੀ ਨਲਾਇਕੀ ਦਾ ਰਿਜ਼ਲਟ ਹੈ। ਪਿੱਛੇ ਵੀ ਇਹਨਾਂ ਕੋਲ ਦੋ ਮਹੀਨੇ ਤਨਖਾਹ ਦੇਣ ਜੋਗੇ ਪੈਸੇ ਨਹੀਂ ਸਨ। ਪੰਜਾਬ ਸਮਝ ਲਓ ਰੰਗਲੇ ਪੰਜਾਬ ਤੋਂ ਕੰਗਲਾ ਪੰਜਾਬ ਬਣ ਗਿਆ ਇਹਨਾਂ ਦੀ ਨਲਾਇਕੀ ਕਾਰਨ।
ਲਗਾਤਾਰ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਕਰਜ਼ੇ ਤੇ ਕਰਜ਼ਾ ਲੈਂਦੀ ਜਾ ਰਹੀ ਸੀ। ਕਰਜ਼ਾ ਵੱਧਦਾ ਗਿਆ, ਪੰਜਾਬ ਤੇ ਭਾਰ ਵੱਧਦਾ ਗਿਆ, ਪਰ ਹੁਣ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਕਰਜ਼ਾ ਦੇਣ ਦੀ ਲਿਮਟ 'ਚ ਕਟੌਤੀ ਕੀਤੀ ਗਈ ਹੈ, ਲਿਮਟ ਨੂੰ ਘਟਾ ਦਿੱਤਾ ਗਿਆ। ਆਖਿਰਕਾਰ ਲਿਮਟ ਘਟਾਉਣ ਦਾ ਕਾਰਨ ਕੀ ਹੈ ਤੇ ਜਿਹੜਾ ਕਰਜ਼ਾ ਪੰਜਾਬ ਸਰਕਾਰ ਚੱਕ ਰਹੀ ਹੈ, ਕਿ ਉਹਦੇ ਨਾਲ ਡਿਵੈਲਪਮੈਂਟ ਕੀਤੀ ਜਾ ਰਹੀ ਹੈ ਜਾਂ ਸਿਰਫ ਢੰਡੋਰਾ ਹੀ ਜਿਹੜਾ ਪਿੱਟਿਆ ਜਾ ਰਿਹਾ? ਇਸ ਉੱਤੇ ਵੀ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ CA ਹਰਜੀਤ ਸਿੰਘ ਜੀ, ਨਾਲ ਗੱਲਬਾਤ ਕਰ ਲੈਂਦੇ ਹਾਂ, ਟੈਕਨੀਕਲੀ ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਹਰਜੀਤ ਸਿੰਘ ਜੀ, ਲਿਮਟ ਘਟਾਉਣ ਦਾ ਆਖਿਰਕਾਰ ਕਾਰਨ ਕੀ ਹੈ ਤੇ ਕਿਸ ਤਰੀਕੇ ਨਾਲ ਇਹ ਕੰਮ ਕੀਤਾ?
ਸਤਿ ਸ਼੍ਰੀ ਅਕਾਲ ਜੀ। ਦੇਖੋ, ਗੱਲ ਇਹ ਵੇ, ਇੱਕ ਕੇਂਦਰ ਸਰਕਾਰ ਨੇ ਬਜਟ ਜਦੋਂ ਆਪਣਾ ਦੋ ਹਜ਼ਾਰ ਤੇਈ ਚੌਵੀ ਦਾ ਬਜਟ ਜਦੋਂ ਪਾਸ ਕੀਤਾ ਸੀ, ਉਹਨਾਂ ਨੇ ਹਰੇਕ ਸੂਬੇ ਨੂੰ ਕਿਹਾ ਸੀ ਵੀ ਤੁਹਾਨੂੰ ਪੁਆਇੰਟ ਪੰਜ ਪਰਸੈਂਟ ਆਫ ਦਾ ਤੁਹਾਡਾ ਜੀ ਡੀ ਪੀ ਐਸ, ਜੋ ਗ੍ਰੋਸ ਡੋਮੈਸਟਿਕ ਤੁਹਾਡੀ ਪ੍ਰੋਡਕਸ਼ਨ ਹੈਗੀ, ਵੀ ਜਿੰਨੀ ਤੁਹਾਡੀ ਪਾਵਰ ਡਿਸਟ੍ਰੀਬਿਊਸ਼ਨ ਕੰਪਨੀਜ਼ ਨੇ ਉਹਨਾਂ ਨੂੰ ਤੁਸੀਂ ਠੀਕ ਕਰੋ, ਵੀ ਜਿਹੜੇ ਇਹਦੇ ਲਾਸਿਸ ਨੇ ਉਹ ਤੁਸੀਂ ਅਬਜ਼ੌਰਬ ਕਰੋ ਉਹਨਾਂ ਦੀ ਫੰਡਿੰਗ ਕਰਕੇ। ਜਿਹੜੀ ਤੁਸੀਂ ਮਸ਼- ਆਪਣੀ ਸਬਸਿਡੀਆਂ ਦਿੰਦੇ ਹੋ, ਉਹ ਉਹਨਾਂ ਤੇ ਬੋਝ ਨਾ ਪਾਓ, ਉਹ ਤੁਸੀਂ ਕਰੋ। ਇੱਕ ਉਹਨਾਂ ਦੇ ਐਨਰਜੀ ਆਡਿਟ ਕਰਾਓ। ਇੱਕ ਜਿਹੜੇ ਤੁਹਾਡੇ ਸਟੇਟ ਦੇ ਮਹਿਕਮੇ ਨੇ ਜਿਨ੍ਹਾਂ ਦਾ ਪੈਸਾ ਉਹਨੇ ਦੇਣਾ ਹੈ ਉਹਨਾਂ ਕੰਪਨੀਆਂ ਦਾ, ਉਹ ਪੈਸਾ ਦਿਓ। ਉਹਦੇ ਵਾਸਤੇ ਤੁਹਾਨੂੰ ਚਾਰ ਸਾਲ ਵਾਸਤੇ, ਪੰਜ ਸਾਲ ਵਾਸਤੇ ਅਸੀਂ ਪੁਆਇੰਟ ਪੰਜ ਪਰਸੈਂਟ ਆਫ the G D P ਤੁਹਾਨੂੰ ਇੱਕ ਫਾਲਤੂ ਲੋਨ ਦਿੰਦੇ ਹਾਂ। ਉਹ ਸਕੀਮ ਸੀ ਜੀ ਚੌਵੀ ਪੱਚੀ ਤੱਕ। ਪੰਜਾਬ ਨੇ ਵੀ ਉਹ ਸਕੀਮ ਅਵੇਲ ਕੀਤੀ, ਬਟ ਅਨਫੋਰਚੂਨੇਟਲੀ ਪੰਜਾਬ ਨੇ ਉਹ ਪੈਸਾ ਜਿਹੜੇ ਕੰਮ ਵਾਸਤੇ ਐਡੀਸ਼ਨਲ ਲੋਨ ਦੀ ਲਿਮਿਟ ਦਿੱਤੀ ਸੀ ਕੇਂਦਰ ਸਰਕਾਰ ਨੇ, ਉਹਦੇ ਤੇ ਨਹੀਂ ਲਾਇਆ, ਉਹ ਮਸ਼ਹੂਰੀਆਂ ਤੇ ਲਾਤਾ ਤੇ ਫਾਲਤੂ ਕੰਮਾਂ ਤੇ ਲਾਤਾ, ਜਿਵੇਂ ਇਸ ਸਰਕਾਰ ਦੀ ਆਦਤ ਹੈ। ਹੁਣ ਕੀ ਕੀਤਾ ਸੈਂਟਰ ਨੇ ਕੱਲ੍ਹ ਸੋਲਾਂ ਹਜ਼ਾਰ ਛੇ ਸੌ ਕਰੋੜ ਰੁਪਏ ਦੀ ਇਹਨਾਂ ਦੀ ਲਿਮਿਟ ਰਿਡਿਊਸ ਕਰਤੀ। ਉਹ ਕੀ ਸੀ ਕਿ ਪਚਾਨਵੇਂ ਸੌ ਕਰੋੜ ਰੁਪਏ ਤੇ ਇਹਨਾਂ ਦੀ ਸਬਸਿਡੀ ਡਿਊ ਸੀ। ਬਈ ਜੇ ਤੁਸੀਂ ਸਬਸਿਡੀ ਦਿੰਦੇ ਹੋ ਤੇ ਉਹਦਾ ਪੈਸਾ ਦਿਓ ਉਹਨੂੰ, ਪਾਵਰ ਡਿਸਟ੍ਰੀਬਿਊਸ਼ਨ ਕੰਪਨੀ ਨੂੰ। ਉਹਦਾ ਕਰ ਇਕਾਹਠ ਸੌ ਛੱਬੀ ਰੁਪਏ ਕਰੋੜ ਰੁਪਏ ਉਹਦੇ ਕੋਲ ਲੋਨ ਸਨ। ਉਹਦਾ ਕਾਰਨ ਕੀ ਹੈ? ਕਿਉਂ ਕਹਿੰਦੀ ਹੈ ਕੇਂਦਰ ਸਰਕਾਰ? ਕਿਉਂਕਿ ਪਾਵਰ ਡਿਸਟ੍ਰੀਬਿਊਸ਼ਨ ਕੰਪਨੀ ਕੋਲ ਜਿੰਨਾ ਪੈਸਾ ਹੋਏਗਾ, ਉਹ ਉਨੀ ਐਫੀਸ਼ੀਐਂਸੀ, ਓਨਾ ਇਨਫਰਾਸਟ੍ਰਕਚਰ, ਉਨੀ ਨਵੀਂ ਲਾਈਨਾਂ, ਓਨਾ ਹੀ ਬਿਜਲੀ ਦੀ ਜਿਹੜੀ ਹੈ ਉਹ ਪਹੁੰਚ ਦੂਰ ਤੱਕ ਵਧੀਆ ਤਰੀਕੇ ਦੇ ਨਾਲ ਕਰ ਸਕੇਗੀ। ਜਿਹਦੇ ਕੋਲ ਪੈਸੇ ਨਹੀਂ ਹੋਣਗੇ ਤੇ ਕੀ ਕਰੇਗੀ? ਹੁੰਦਾ ਕੀ ਹੈ ਕਿ ਜੇ ਬਿਜਲੀ ਪ੍ਰੋਪਰ ਟਰਾਂਸਮਿਸ਼ਨ ਲਾਈਨ ਇੰਡਸਟਰੀ ਵਾਸਤੇ ਜ਼ਰੂਰੀ ਹੈ, ਖੇਤੀ ਕਿੱਤੇ ਵਾਸਤੇ ਜ਼ਰੂਰੀ ਹੈ, ਉਹ ਸਾਰੇ ਕੰਮ ਜਦੋਂ ਦੇਖਿਆ ਵੀ ਉਹ ਰੁਕੇ ਪਏ ਨੇ ਕਿਉਂਕਿ ਉਹਨਾਂ ਕੋਲ ਪੈਸਾ ਨਹੀਂ ਹੈ, ਪੈਸਾ ਸੂਬੇ ਨੇ ਦੇਣਾ, ਫ੍ਰੀ ਬਿਜਲੀ ਦਾ ਨਾਰਾ ਤੇ ਮਾਰਤਾ। ਹੁਣ ਤੇ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਹਨ ਵੀਹ ਹਜ਼ਾਰ ਕਰੋੜ ਸੱਜੀ ਜੇਬ ਵਿੱਚ ਪਿਆ ਤੇ ਚਾਲੀ ਹਜ਼ਾਰ ਕਰੋੜ ਰੁਪਏ ਖੱਬੀ ਸੇ ਜੇਬ ਵਿੱਚ ਪਿਆ, ਪੈਸਾ ਆਇਆ ਨਹੀਂ ਕੱਖ। ਸੋ ਉਹਨਾਂ ਨੇ ਕਿਹਾ ਵੀ ਨਹੀਂ, ਜਿਹੜੀ ਆਪਾਂ ਕੰਡੀਸ਼ਨ ਲਾਈ ਸੀ ਦੋ ਹਜ਼ਾਰ ਚੌਵੀ ਪੱਚੀ ਤੱਕ, ਤੁਸੀਂ ਉਹ ਪੂਰੀ ਨਹੀਂ ਕੀਤੀ, ਤੁਹਾਡਾ ਇਹ ਸੋਲਾਂ ਹਜ਼ਾਰ ਛੇ ਸੌ ਕਰੋੜ ਰੁਪਈਆ ਆਪਾਂ ਲੋਨ ਲਿਮਿਟ ਰਿਡਿਊਸ ਕਰਨੇ ਆ। ਹੁਣ ਲੋਨ ਲਿਮਿਟ ਕਿਵੇਂ ਕਰਦੇ ਨੇ? ਸੂਬਾ ਸਰਕਾਰਾਂ ਦੀ ਕੇਂਦਰ ਸਰਕਾਰ ਹਰ ਸਾਲ ਪਹਿਲੀ ਅਪ੍ਰੈਲ ਨੂੰ ਲਿਮਿਟ ਕੀਤੀ ਵੀ ਇਸ ਸਾਲ ਤੁਸੀਂ ਇੰਨਾ ਪੈਸਾ ਲੈ ਸਕਦੇ ਹੋ। ਉਸ ਹਿਸਾਬ ਨਾਲ ਕੀ ਹੁੰਦਾ, ਹਰ ਕੁਆਟਰ ਦੇ ਵਿੱਚ ਜਿਹੜੀ ਸੂਬਾ ਸਰਕਾਰ ਹੈ ਉਹ ਆਰ ਬੀ ਆਈ ਨੂੰ ਕਹਿੰਦੀ ਵੀ ਮੈਨੂੰ ਇਸ ਕੁਆਟਰ ਇੰਨੇ ਪੈਸੇ ਚਾਹੀਦੇ ਨੇ। ਉਸ ਲਿਮਿਟ 'ਚੋਂ ਐਤਕੀ ਉਹਨਾਂ ਨੇ ਕਿਹਾ ਵੀ ਤੁਹਾਡੇ ਜਿਹੜੀ ਹੁਣ ਛੇ ਮਹੀਨੇ ਲੰਘ ਗਏ, ਤਿੰਨ ਮਹੀਨੇ ਲੰਘ ਗਏ, ਅੱਗੇ ਤੁਹਾਡੀ ਲਿਮਿਟ ਜਿਹੜੀ ਹੈ ਸੋਲਾਂ ਹਜ਼ਾਰ ਕਰੋੜ ਰੁਪਏ ਘੱਟ ਕਰਤੀ ਹੈ। ਇਹ ਇਹ ਰੀਜ਼ਨ ਹੈਗਾ। ਜਿਵੇਂ ਹੁਣ ਚੀਮਾ ਸਾਹਿਬ ਕਹਿ ਰਹੇ ਜੀ ਸਾਡੇ ਤੇ ਧੱਕਾ ਹੋ ਗਿਆ, ਧੱਕਾ ਨਹੀਂ ਹੋਇਆ, ਤੁਹਾਡੀ ਨਲਾਇਕੀ ਦਾ ਰਿਜ਼ਲਟ ਹੈ।
ਕਿੰਨਾ ਕੁ ਨੁਕਸਾਨ ਆਮ ਲੋਕਾਂ ਨੂੰ, ਪੰਜਾਬ ਨੂੰ ਝੱਲਣਾ ਪਵੇਗਾ ਇਸ ਦੇ ਨਾਲ, ਜਿਸ ਤਰੀਕੇ ਨਾਲ ਹੁਣ ਜਿਹੜੀ ਲਿਮਟ ਨੇ ਟੱਪੇ?
ਦੇਖੋ, ਜੇ ਇਹ ਲਿਮਿਟ ਕਟੌਤੀ ਰਹਿੰਦੀ ਹੈ, ਇੱਕ ਤੇ ਪਾਵਰ ਡਿਸਟ੍ਰੀਬਿਊਸ਼ਨ ਦੇ ਰਿਫਾਰਮਸ ਰੁਕ ਗਏ। ਦੂਜੀ ਗੱਲ, ਜੇ ਇਸੀ ਹਿਸਾਬ ਨਾਲ ਹੁਣ ਪਿੱਛੇ ਵੀ ਇਹਨਾਂ ਕੋਲ ਦੋ ਮਹੀਨੇ ਤਨਖਾਹ ਦੇਣ ਜੋਗੇ ਪੈਸੇ ਨਹੀਂ ਸਨ। ਪੰਜਾਬ ਸਮਝ ਲਓ ਰੰਗਲੇ ਪੰਜਾਬ ਤੋਂ ਕੰਗਲਾ ਪੰਜਾਬ ਬਣ ਗਿਆ ਇਹਨਾਂ ਦੀ ਨਲਾਇਕੀਅਤ ਕਾਰਨ, ਕਿ ਜਿਸ ਕੰਮ ਵਾਸਤੇ ਪੈਸਾ ਮਿਲਿਆ ਉਹ ਤੁਸੀਂ ਲਾਇਆ ਨਹੀਂ, ਮਸ਼ਹੂਰੀਆਂ ਲਾਈ ਗਏ ਹੋ। ਉਹ ਦਿੱਲੀ ਦੇ ਜਿੰਨੇ ਜ਼ਮਾਨਤੀ ਆਏ ਹੋ, ਉਹਨਾਂ ਨੂੰ ਕਿਸੇ ਨੂੰ ਚੇਅਰਮੈਨ ਲਾ ਤੇ ਕਿਸੇ ਨੂੰ ਕੁਛ ਕਰ, ਤੇ ਪੈਸਾ ਤੇ ਸਾਰਾ ਉੱਥੇ ਚਲਾ ਗਿਆ, ਕੰਮ ਤਾਂ ਕੁਛ ਕੀਤਾ ਨਹੀਂ। ਮੇਰੇ ਹਿਸਾਬ ਨਾਲ ਇਹ ਪੰਜਾਬ ਦੀ ਸਭ ਤੋਂ ਨਲਾਇਕ ਸਰਕਾਰ ਹੈ।
ਤੁਸੀਂ ਪੰਜਾਬ ਦੀ ਨਲਾਇਕ ਸਰਕਾਰ ਦੀ ਗੱਲ ਕੀਤੀ ਆ, ਪਰ ਇੱਥੇ ਜਿਸ ਤਰੀਕੇ ਨਾਲ ਇਹ ਦਾਅਵੇ ਕਰ ਰਹੇ ਨੇ ਕਿ ਅਸੀਂ ਡਿਵੈਲਪਮੈਂਟ ਕੀਤੀ ਹੈ, ਡਿਵੈਲਪਮੈਂਟ ਹੋ ਰਹੀ ਹੈ, ਪੈਸਾ ਲੋਨ ਲਿੱਤਾ ਜਾ ਰਿਹਾ, ਡਿਵੈਲਪਮੈਂਟ ਪਾਸੇ ਜਾਇਆ। ਤੁਸੀਂ ਕਈ ਸਰਕਾਰਾਂ ਨਾਲ ਕੰਮ ਕਰ ਚੁੱਕੇ, ਕਈ ਉਤਾਰ ਚੜ੍ਹਾਅ ਦੇਖ ਚੁੱਕੇ ਹੋ। ਅਕਾਲੀ ਦਲ ਨਾਲ ਜੇ ਮੈਂ ਕੰਪੇਅਰ ਕਰਾਂ, ਕਿਉਂਕਿ ਡਿਵੈਲਪਮੈਂਟ ਹੁਣ ਤੱਕ ਸੂਬੇ ਦੇ ਅਕਾਲੀ ਦਲ ਨੇ ਸਭ ਤੋਂ ਵੱਧ ਕੀਤੀ ਹੈ, ਅਕਾਲੀ ਦਲ ਨਾਲ ਕੰਪੇਅਰ ਕਰਕੇ ਦੇਖੀਏ ਕਿੱਥੇ ਕੁ ਖੜਦੀ ਹੈ ਸਰਕਾਰ?
ਇਹ ਖੜਦੀ ਨਹੀਂ ਜੀ ਅਕਾਲੀ ਦਲ ਦੇ ਅੱਗੇ, ਇਹ ਖੜਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜਦੋਂ ਮੈਂ ਅਕਾਲੀ ਦਲ ਜੁਆਇਨ ਕੀਤਾ ਸੀ ਨਾ ਸਾਲ ਡੇਢ ਪਹਿਲੇ, ਮੈਨੂੰ ਨਹੀਂ ਪਤਾ ਸੀ ਕਿ ਉਹ ਆਦਮੀ ਇੰਨਾ ਵਿਜ਼ਨਰੀ ਹੈ।
ਮੈਂ ਜਸਟ ਇੱਕ ਪਲ- ਪੰਜਾਬ ਦੇ ਹਿੱਤਾਂ ਵਾਸਤੇ ਮੈਂ ਜੁਆਇਨ ਕੀਤਾ, ਲੇਕਿਨ ਜਦੋਂ ਮੈਂ ਪਿਛਲੇ ਇੱਕ ਡੇਢ ਸਾਲ ਤੋਂ ਪੜ੍ਹਿਆ, ਮੈਂ ਹੈਰਾਨ ਰਹਿ ਗਿਆ। ਉਹ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ ਇੰਨਾ ਵਿਜ਼ਨਰੀ ਬੰਦਾ ਸੀ, ਉਹਦੀ ਇੰਨੀ ਇਕਨੋਮਿਕ ਸੋਚ ਸੀ ਜਿਹੜੀ ਚੰਗੇ ਚੰਗੇ ਇਕਨੋਮਿਕਸ ਦੀ ਨਹੀਂ ਆਉਂਦੀ। ਜੇ ਤੁਸੀਂ ਮੈਨੂੰ ਇਜਾਜ਼ਤ ਦਿਓ, ਮੈਂ ਤੁਹਾਨੂੰ ਦੋ ਮਿੰਟ ਦੱਸਣਾ। ਇਹ ਰੌਲਾ ਪਾਉਂਦੇ ਰਹਿੰਦੇ ਨੇ ਜੀ ਪਿਛਲੀ ਸਰਕਾਰਾਂ ਨੇ ਕੁਛ ਨਹੀਂ ਕੀਤਾ, ਪਿਛਲੀ ਸਰਕਾਰਾਂ ਨੇ ਕੁਛ ਨਹੀਂ ਕੀਤਾ। ਮੈਂ ਥੋੜ੍ਹੀ ਇਹਨਾਂ ਦੀ ਸਟੱਡੀ ਕੀਤੀ ਵੀ ਇਹ ਕਹਿੰਦੇ ਰਹਿੰਦੇ ਨੇ। ਜਦੋਂ ਮੈਂ ਸਟੱਡੀ ਕੀਤੀ, ਮੇਰੀ ਅੱਖਾਂ ਖੂਬ ਫਟੀਆਂ ਰਹਿ ਗਈਆਂ। ਮੈਂ ਕਿਹਾ ਵੀ ਇੰਨਾ ਕੰਮ ਬਾਦਲ ਸਾਹਿਬ ਨੇ ਕੀਤਾ। ਤੁਸੀਂ ਦੇਖੋ, ਇੱਕ ਆਪਣਾ ਰੈਵਨਿਊ ਹੁੰਦਾ, ਸਰਕਾਰ ਦੀ ਐਫੀਸ਼ੀਐਂਸੀ ਪਤਾ ਚੱਲਦੀ ਹੈ ਬਈ ਉਹਦੇ ਟੋਟਲ ਰੈਵਨਿਊ ਚੋਂ ਆਪਣਾ ਰੈਵਨਿਊ ਕੀ ਹੈ, ਜਿਹੜੀ ਸਰਕਾਰ ਦੀ ਕੰਪੀਟੈਂਸੀ ਹੈ। ਬਾਕੀ ਤਾਂ ਕੁਝ ਕੇਂਦਰ ਤੋਂ ਗ੍ਰਾਂਟਾਂ ਆ ਗਈਆਂ, ਕੁਛ ਆ ਗਏ। ਸਾਡੇ ਟਾਈਮ ਦੋ ਹਜ਼ਾਰ ਚੌਦਾਂ ਤੋਂ ਸਤਾਰਾਂ ਜਿਹੜਾ ਡਾਟਾ ਗਵਰਨਮੈਂਟ ਦੀ ਸਾਈਟ ਤੇ ਸੀ, ਮੈਂ ਉੱਥੋਂ ਬਣਾਇਆ। ਦੋ ਹਜ਼ਾਰ ਚੌਦਾਂ ਤੋਂ ਸਤਾਰਾਂ ਤੱਕ ਸਾਡੀ ਸਰਕਾਰ ਵਿੱਚ ਟੋਟਲ ਰੈਵਨਿਊ ਦਾ ਆਪਣਾ ਜਿਹੜਾ ਸੂਬੇ ਦਾ ਰੈਵਨਿਊ ਸੀ ਨਾ, ਉਹ ਸੀ ਸੱਠ ਪੁਆਇੰਟ ਛਿਆਲੀ ਪਰਸੈਂਟ। ਔਰ ਇਸ ਨਲਾਇਕ ਸਰਕਾਰ ਦਾ ਦੋ ਹਜ਼ਾਰ ਬਾਈ ਤੋਂ ਪੱਚੀ ਤੱਕ ਜੇ ਰੈਵਨਿਊ ਹੈਗਾ ਜੀ ਉਣੰਜਾ ਪਰਸੈਂਟ। ਕਿੱਡਾ ਫਰਕ ਹੈ ਦੋਨਾਂ ਤੇ, ਕਿਉਂਕਿ ਇਹ ਜਿੰਨੀ ਰੇਸ਼ੋ ਵਧੀਆ ਹੋਏਗੀ, ਇਹਦਾ ਮਤਲਬ ਸੂਬੇ ਨੇ ਉਨਾ ਹੀ ਕੰਮ ਕੀਤਾ। ਦੂਜਾ, ਸੂਬਾ ਕੰਮ ਕਰਦਾ ਡਿਵੈਲਪਮੈਂਟ ਖਰਚੇ ਦੇ ਉੱਤੇ। ਦੋ ਹਜ਼ਾਰ ਚੌਦਾਂ ਤੋਂ ਸਤਾਰਾਂ ਤੱਕ ਅਕਾਲੀ ਸਰਕਾਰ ਨੇ ਟੋਟਲ ਜਿੰਨਾ ਖਰਚਾ ਹੋਇਆ, ਉਹਦਾ ਪੰਜਾਹ ਪੁਆਇੰਟ ਛਿਆਨਵੇਂ ਪਰਸੈਂਟ ਕੀਤਾ ਸੀ ਜੇ ਡਿਵੈਲਪਮੈਂਟ ਐਕਸਪੈਂਡੀਚਰ ਤੇ, ਤੇ ਇਸ ਸਰਕਾਰ ਨੇ ਕੀਤਾ ਜੇ ਸਿਰਫ ਛੱਤੀ ਪਰਸੈਂਟ। ਫਿਰ ਕਹਿੰਦੇ ਜੀ ਅਸੀਂ ਕੰਮ ਕੀਤਾ, ਇਹ ਨਹੀਂ ਕੀਤਾ। ਤੀਜੀ ਗੱਲ, ਖਰਚਾ ਹੁੰਦਾ ਜੇ ਮੈਡੀਕਲ ਔਰ ਪਬਲਿਕ ਹੈਲਥ ਕੇਅਰ, ਲੋਕਾਂ ਦੇ ਬੇਸਿਕ ਹੈਲਥ ਵਾਸਤੇ। ਸਾਡੀ ਸਰਕਾਰ ਨੇ ਦਸ ਸਾਲ 'ਚ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਪਰ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸਰਕਾਰ ਨੇ ਟੋਟਲ ਖਰਚੇ ਦਾ ਕੀਤਾ ਜੀ ਤਿੰਨ ਪੁਆਇੰਟ ਚੌਂਹਠ ਪਰਸੈਂਟ, ਇਸ ਸਰਕਾਰ ਨੇ ਕੀਤਾ ਜੀ ਦੋ ਪੁਆਇੰਟ ਨੱਬੇ ਪਰਸੈਂਟ। ਫਿਰ ਕਹਿੰਦੇ ਜੀ ਅਸੀਂ ਬੜਾ ਕੰਮ ਕੀਤਾ। ਹੋਰ ਤੁਸੀਂ ਦੇਖੋ, ਇਹ ਸੋਸ਼ਲ ਸੈਕਟਰ ਦੇ ਜਿਹੜੇ ਖਰਚੇ ਹੁੰਦੇ ਨੇ, ਜਿਹੜੇ ਲੋਕਾਂ ਨੂੰ, ਜਿਹੜੀ ਆਮ ਬੰਦਿਆਂ ਨੂੰ, ਜਿਵੇਂ ਤੁਸੀਂ ਆਟਾ ਦਾਲ ਸਕੀਮ ਲਗਾ ਲਓ, ਛੱਤ ਸਕਾਲਰਸ਼ਿਪ ਲਗਾ ਲਓ ਪਿਛੜੇ ਵਰਗ ਨੂੰ, ਉਹਨਾਂ ਦੇ ਉੱਤੇ ਅਕਾਲੀ ਦਲ ਦੀ ਸਰਕਾਰ ਨੇ ਦਸ ਸਾਲਾਂ 'ਚ ਕੀਤਾ ਜੇ ਸਤਾਈ ਪੁਆਇੰਟ ਪੰਦਰਾਂ ਪਰਸੈਂਟ ਟੋਟਲ ਖਰਚੇ ਦਾ। ਹਿਸਾਬ ਲਾ ਲਓ, ਉਸ ਤਬਕੇ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕਿੰਨਾ ਖਰਚ ਕੀਤਾ। ਟੋਟਲ ਖਰਚੇ ਦਾ ਸਤਾਈ ਪੁਆਇੰਟ ਪੰਦਰਾਂ ਪਰਸੈਂਟ ਔਰ ਇਸ ਸਰਕਾਰ ਨੇ ਕੀਤਾ ਜੇ ਸਿਰਫ ਵੀਹ ਪੁਆਇੰਟ ਸੋਲਾਂ ਪਰਸੈਂਟ। ਫਿਰ ਇਹ ਕਹਿੰਦੇ ਜੀ ਇਹ ਬੜਾ ਐਜੂਕੇਸ਼ਨ ਮਾਡਲ, ਐਜੂਕੇਸ਼ਨ ਮਾਡਲ, ਬੜਾ ਰੌਲਾ ਪਾਉਂਦੇ ਨੇ, ਸਕੂਲ ਆਫ ਐਮੀਨੈਂਸ। ਤੁਸੀਂ ਦੇਖੋ, ਅਸੀਂ ਸਾਡੀ ਸਰਕਾਰ ਨੇ, ਉਦੋਂ ਬਾਦਲ ਸਾਹਿਬ ਦੀ ਸਰਕਾਰ ਨੇ ਐਜੂਕੇਸ਼ਨ ਦੇ ਉੱਤੇ ਟੋਟਲ ਖਰਚੇ ਚੋਂ ਦਸ ਸਾਲ ਕੀਤਾ ਸੀ ਜੇ ਬਾਰਾਂ ਪੁਆਇੰਟ ਸਤਾਹਠ ਪਰਸੈਂਟ, ਇਸ ਸਰਕਾਰ ਨੇ ਤਿੰਨ ਸਾਲ ਵਿੱਚ ਕੀਤਾ ਜੇ ਸਿਰਫ ਅੱਠ ਪੁਆਇੰਟ ਸਤਵੰਜਾ ਪਰਸੈਂਟ। ਅੱਠ ਪੁਆਇੰਟ ਸਤਵੰਜਾ ਪਰਸੈਂਟ ਵੀ ਹਰ ਸਾਲ ਜਿੰਨਾ ਮੰਨ ਲਓ ਸੌ ਰੁਪਇਆ ਖਰਚਣਾ ਹੈ, ਬਾਦਲ ਸਾਹਿਬ ਨੇ ਖਰਚੇ ਤੇ ਕੀਤਾ ਸਰ ਐਜੂਕੇਸ਼ਨ ਤੇ ਤੇਰਾਂ ਰੁਪਈਏ, ਹਰ ਸਾਲ ਸੌ ਰੁਪਏ ਚੋਂ ਤੇਰਾਂ ਰੁਪਈਏ, ਇਹਨਾਂ ਨੇ ਸੌ ਰੁਪਏ ਚੋਂ ਅੱਠ ਰੁਪਏ ਕੀਤੇ ਨੇ। ਫਿਰ ਇਹ ਕਹਿੰਦੇ ਢੰਡੋਰਾ ਪੂਰਾ।
ਢੰਡੋਰਾ ਢੰਡੋਰਾ ਤਾਂ ਪੂਰਾ ਪਿੱਟਿਆ ਹੋਇਆ ਵੀ ਇਹ ਕੀਤਾ ਹੈਗਾ।
ਉਹ ਮੈਂ ਮੈਂ ਮੇਰੇ ਵੀਰ, ਇਹਨਾਂ ਆਂਕੜਿਆਂ ਤੇ ਮੈਂ ਇੱਕ ਦੋ ਹੋਰ ਆਂਕੜੇ ਦੱਸਣਾ ਤੁਹਾਨੂੰ। ਇਹ ਕਹਿੰਦੇ ਜੀ ਪੁਰਾਣੀ ਸਰਕਾਰਾਂ ਦਾ ਕਰਜ਼ਾ ਹੈ, ਪੁਰਾਣੀ ਸਰਕਾਰਾਂ ਦਾ ਕਰਜ਼ਾ ਹੈ। ਇੱਕ that to GDP ratio ਹੁੰਦੀ ਹੈ, ਜਿੱਥੋਂ ਪਤਾ ਚੱਲਦਾ ਵੀ ਸਟੇਟ ਦੀ ਹੈਲਥ ਕੀ ਹੈ, ਫਾਈਨੈਂਸ਼ੀਅਲ ਹੈਲਥ ਕੀ। ਜਿੰਨੀ ਉਹ ਘੱਟ ਹੋਏ, ਉਨੀ ਸਟੇਟ ਦੀ ਫਾਈਨੈਂਸ਼ੀਅਲ ਹੈਲਥ ਵਧੀਆ। ਮੇਰੇ ਵੀਰ, ਸਾਡੇ ਟਾਈਮ ਐਵਰੇਜ ਅਗਰ ਆਪਾਂ ਦਸ ਸਾਲ ਦੀ ਐਵਰੇਜ ਕੱਢੀਏ ਤੇ that to GDP ratio ਹੈਗੀ ਸੀ ਜੇ ਅਠੱਤੀ ਪੁਆਇੰਟ ਤੇਰਾਂ ਪਰਸੈਂਟ। ਅੱਜ ਇਸ ਨਲਾਇਕ ਲੈ ਸਰਕਾਰ ਲਾਈ ਜੇ ਉਹਨੂੰ ਸੰਤਾਲੀ ਪਰਸੈਂਟ ਤੇ। ਕਿੱਡਾ ਫਰਕ! ਦਸ ਪਰਸੈਂਟ ਕਹਿਣ ਨੂੰ ਏ, ਉਹ ਕਈ ਹਜ਼ਾਰਾਂ ਕਰੋੜ 'ਚ ਫਰਕ ਪੈਂਦਾ ਇੱਕ ਪਰਸੈਂਟ ਦਾ ਵੀ। ਜੇ ਸੂਬੇ ਦੀ ਅਸੀਂ ਪੂਰੀ ਕੈਲਕੂਲੇਸ਼ਨ ਕਰੀਏ ਤੇ ਇਹ ਦਸ ਪਰਸੈਂਟ ਦੇ ਫਰਕ ਲਾਏ। ਫਿਰ ਇਹ ਕਹਿੰਦੇ ਜੀ ਕਰਜ਼ਾ ਪੁਰਾਣੀ ਸਰਕਾਰਾਂ ਲਿਆ। ਮਾਨਯੋਗ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸਰਕਾਰ ਦੇ ਵਿੱਚ ਦਸ ਸਾਲ ਐਵਰੇਜ ਅਸੀਂ ਕਰਜ਼ਾ ਲੈਂਦੇ ਹਾਂ ਤੇਰਾਂ ਹਜ਼ਾਰ ਇੱਕ ਸੌ ਅਠਵੰਜਾ ਕਰੋੜ ਰੁਪਏ, ਔਰ ਇਸ ਸਰਕਾਰ ਨੇ ਤਿੰਨ ਸਾਲਾਂ 'ਚ ਕਰਜ਼ਾ ਲੈ ਲਿਆ ਲੈ ਇੱਕ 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 ਸਾਲ ਦਾ ਕਰਜ਼ਾ, ਐਵਰੇਜ ਕਰਜ਼ਾ ਇਕੱਤੀ ਹਜ਼ਾਰ ਇੱਕ ਸੌ ਛਿਹੱਤਰ ਕਰੋੜ ਰੁਪਏ ਪਰ ਸਾਲ। ਹੁਣ ਦੱਸੋ ਜੀ, ਅਸੀਂ ਕੰਮ ਕੀਤਾ ਕਿ ਇਹਨਾਂ ਕੀਤਾ? ਦੂਜਾ, ਇਹਨਾਂ ਦੀ ਨਲਾਇਕੀਅਤ ਦਾ ਮੈਂ ਇੱਕ ਸਬੂਤ ਹੋਰ ਦੇਣਾ ਤੁਹਾਨੂੰ। ਹੁੰਦਾ ਕੀ ਹੈ ਮੇਰੇ ਵੀਰ, ਜਦੋਂ ਵੀ ਕਿਸੇ ਸੂਬੇ ਨੂੰ ਪੈਸੇ ਦੀ ਲੋੜ ਹੁੰਦੀ, ਜਿਹੜੀ ਲਿਮਿਟ ਸਾਡੀ ਡਿਸਾਈਡ ਹੋ ਗਈ, ਰਿਜ਼ਰਵ ਬੈਂਕ ਆਫ ਇੰਡੀਆ ਇੱਕ ਸਟੇਟ ਡਿਵੈਲਪਮੈਂਟ ਲੋਨ ਦਿੰਦਾ ਹੈ। ਉਹਦਾ ਸਾਨੂੰ ਹਰ ਕੁਆਟਰ ਆਪਾਂ ਦੱਸਣਾ ਪੈਂਦਾ ਵੀ ਸਾਨੂੰ ਇਸ ਕੁਆਟਰ 'ਚ ਇੰਨੇ ਪੈਸੇ ਚਾਹੀਦੇ ਨੇ। ਇਹਨਾਂ ਪਹਿਲੇ ਕੁਆਟਰ 'ਚ ਅਪ੍ਰੈਲ ਤੋਂ ਜੂਨ ਤੱਕ ਇਹਨਾਂ ਨੇ ਉੱਥੇ ਪਤਾ ਕਿੰਨੀ ਉਹ ਪਾਈ ਹੈ ਵੀ ਸਾਨੂੰ ਕਿੰਨੀ ਰਿਕੁਆਇਰਮੈਂਟ ਹੈ? ਸੋਲਾਂ ਹਜ਼ਾਰ ਪੰਜ ਸੌ ਕਰੋੜ ਰੁਪਇਆ। ਔਰ ਸੋਲਾਂ ਹਜ਼ਾਰ ਪੰਜ ਸੌ ਕਰੋੜ ਚੋਂ ਅੱਜ ਤੇਰਾਂ ਮਈ ਤੱਕ ਇਹ ਨੌ ਦਸ ਹਜ਼ਾਰ ਕਰੋੜ ਰੁਪਈਆ ਵਰਤ ਚੁੱਕੇ ਨੇ।
ਕਿੱਥੇ ਵਰਤਿਆ?
ਇਹ ਤਾਂ ਹੁਣ ਜਦੋਂ ਉਸ ਤੋਂ ਬਾਅਦ ਡਾਟਾ ਆਏਗਾ। ਨੌ ਦਸ ਹਜ਼ਾਰ ਕਰੋੜ ਰੁਪਏ ਵਰਤ ਚੁੱਕੇ ਨੇ ਦੋ ਮਹੀਨਿਆਂ 'ਚ ਸਾਢੇ ਸੋਲਾਂ ਹਜ਼ਾਰ ਕਰੋੜ ਚੋਂ, ਹਜੇ ਡੇਢ ਮਹੀਨਾ ਨਿਕਲਿਆ। ਫਿਰ ਇਹ ਕਹਿੰਦੇ ਜੀ ਅਸੀਂ ਬੜੀ ਸਾਡੀ ਬੜੀ ਉਹ ਵਿੱਤੀ ਮੈਨੇਜਮੈਂਟ ਬੜੀ ਸ਼ਾਨਦਾਰ ਹੈ। ਲੋ, ਮੈਂ ਤੁਹਾਨੂੰ ਦੱਸਣਾ, ਮੈਂ ਦੇਖ ਰਿਹਾ ਅਸੀਂ ਕੀ ਹੁੰਦਾ ਜੀ, ਜਦੋਂ ਵੀ ਸਰਕਾਰਾਂ ਆਪਾਂ ਕਹਿੰਦੇ ਵੀ ਆਰਬੀਆਈ ਤੋਂ ਪੈਸੇ ਲੈਣੇ, ਆਰਬੀਆਈ ਕੀ ਹੁੰਦਾ, ਇੱਕ ਸਟੇਟ ਡਿਵੈਲਪਮੈਂਟ ਲੋਨ ਹੁੰਦਾ, ਉਹ ਅਸੀਂ ਬੌਂਡ ਇਸ਼ੂ ਕਰਦੇ ਸਰਕਾਰ।
ਪਰ ਇੱਕ ਇੱਕ ਮਿੰਟ, ਇਹਦੇ ਵਿੱਚ ਥੋੜ੍ਹਾ ਮੈਂ ਥੋੜ੍ਹਾ ਜਿਹਾ ਕਰਾਂ, ਲੋਨ ਤਾਂ ਲੈ ਲੈਂਦੇ ਹਾਂ, ਪਰ ਉਹਦੇ ਉੱਤੇ ਤਾਂ ਫਿਰ ਉਹ ਇੰਟਰਸਟ ਵੀ ਪੈਂਦਾ ਹੋਣਾ, ਵਿਆਜ ਵੀ ਪੈਂਦਾ ਹੋਣਾ ਤਾਂ ਕਿਸੇ।
ਉਹ ਮੈਂ ਮੈਂ ਤੁਸੀਂ ਬਹੁਤ ਵਧੀਆ ਚੀਜ਼ ਪੁੱਛੀ, ਮੈਂ ਕਿਧਰੇ ਹੋਰ ਜਾ ਰਿਹਾ ਹਾਂ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਮੈਂ ਤੁਹਾਨੂੰ ਦੱਸਣਾ ਇਹਨਾਂ ਦੀ ਨਲਾਇਕੀਅਤ। ਉਹਦੇ 'ਚ ਕੀ ਹੁੰਦੀ ਜੀ, ਬਿਡ ਹੁੰਦੀ ਹੈ। ਮੰਨ ਲਓ ਇਸ ਇੱਕ ਮੰਗਲਵਾਰ, ਉੱਥੇ ਮੰਗਲਵਾਰ ਤੋਂ ਮੰਗਲਵਾਰ ਜਾਂ ਇੱਕ ਦਿਨ ਫਿਕਸ ਹੁੰਦਾ ਜਦੋਂ ਆਕਸ਼ਨ ਹੁੰਦੀ ਹੈ ਬਈ ਸਾਨੂੰ ਇਸ ਇਹ ਪੰਦਰਾਂ ਸੌ ਕਰੋੜ ਰੁਪਈਆ ਚਾਹੀਦਾ ਇਸ ਤਰੀਕ ਨੂੰ, ਕਰਨਾਟਕ ਨੂੰ ਇੰਨਾ ਚਾਹੀਦਾ, ਅਸਾਮ ਨੂੰ ਇੰਨਾ ਚਾਹੀਦਾ, ਛੇ ਸੱਤ ਸਟੇਟਾਂ ਨੂੰ ਮੰਨ ਲਓ ਚਾਹੀਦਾ। ਉਹ ਡਿਵੈਲਪਮੈਂਟ ਬੋਰਡ ਇਸ਼ੂ ਹੁੰਦੇ ਨੇ ਉੱਥੇ, ਜਿੰਨੇ ਫਿਰ ਜਿੰਨੇ ਪੈਸਾ ਲਾਣਾ ਹੁੰਦਾ, ਕਿਉਂਕਿ ਇਹ ਪੈਸੇ ਦੀ ਗਰੰਟੀ ਜਿਹੜੀ ਹੈ ਕੇਂਦਰ ਸਰਕਾਰ ਦੀ ਹੁੰਦੀ ਹੈ। ਆਰਬੀ ਆਰਬੀਆਈ ਇੱਕ ਪੋਰਟਲ ਹੈ, ਉਹਦੇ ਤੇ ਬਾਕੀ ਬੈਂਕ, ਇੰਸਟੀਟਿਊਸ਼ਨ, ਕਈ ਬੰਦੇ ਉੱਤੇ ਵੀ ਮੈਂ ਮੈਂ ਜਿਵੇਂ ਮੈਂ ਕਹਿੰਦਾ ਵੀ ਮੈਂ ਕਰਨਾਟਕ ਦਾ ਬੋਂਡ ਖਰੀਦਣ ਨੂੰ ਤਿਆਰ ਆ, ਐਵੇਂ ਵੀ ਪੰਜਾਬ ਦਾ ਬੋਂਡ ਖਰੀਦਣ ਨੂੰ ਤਿਆਰ ਆ। ਹੁਣ ਮੰਨ ਲਓ ਮੈਂ ਚੌਵੀ ਪੱਚੀ ਦਾ ਐਗਜ਼ਾਮਪਲ ਦੇਣਾ ਤੁਹਾਨੂੰ, ਫਾਈਨੈਂਸ਼ੀਅਲ ਈਅਰ ਚੌਵੀ ਪੱਚੀ, ਇਹਨਾਂ ਚੌਂਤੀ ਵਾਰੀ ਪੈਸਾ ਲਿਆ ਉੱਥੋਂ, ਹਜ਼ਾਰ ਕਰੋੜ, ਦੋ ਹਜ਼ਾਰ ਕਰੋੜ ਕਰਕੇ। ਕਿਵੇਂ ਚੌਂਤੀ ਵਾਰੀ ਚੋਂ ਮੇਰੇ ਵੀਰ ਤੁਸੀਂ ਹੈਰਾਨ ਰਹਿ ਜਾਓਗੇ। ਮੰਨ ਲਓ ਉਸ ਬਿਡ 'ਚ ਅੱਠ ਸਟੇਟਾਂ ਨੇ, ਕਦੀ ਸੱਤ ਨੇ, ਕਦੀ ਕੋਈ ਛੇ ਨੇ, ਕਦੀ ਕੋਈ ਪੰਜ ਨੇ।
ਅਠਾਰਾਂ ਵਾਰੀ ਅਸੀਂ ਜਿਹੜਾ ਪੈਸਾ ਸਾਨੂੰ ਮਿਲਿਆ, ਉਹ ਸਭ ਤੋਂ ਜ਼ਿਆਦਾ ਵਿਆਜ ਤੇ ਮਿਲਿਆ। ਮੰਨ ਲਓ ਸੱਤ ਸਟੇਟਾਂ ਨੇ, ਉਹਨਾਂ ਸੱਤ ਸਟੇਟਾਂ ਚੋਂ ਜਾਂ ਅੱਠ ਸਟੇਟਾਂ ਚੋਂ ਜਾਂ ਦਸ ਸਟੇਟਾਂ ਚੋਂ ਜਿਹੜਾ ਸਭ ਤੋਂ ਮਹਿੰਗਾ ਲੋਨ ਲਿਆ, ਉਹ ਅਸੀਂ ਲਿਆ। ਤੇ ਘੱਟੋ ਘੱਟ ਚੌਦਾਂ ਵਾਰੀ ਚੌਂਤੀ ਚੋਂ ਜਿਹੜਾ ਸਾਨੂੰ ਲੋਨ ਮਿਲਿਆ, ਉਹ ਸੈਕਿੰਡ ਹਾਈਐਸਟ ਮਿਲਿਆ। ਮੰਨ ਲਓ ਅੱਠ ਸਟੇਟ ਨੇ, ਸਿਰਫ ਇੱਕ ਨੇ ਸਾਡੇ ਤੋਂ ਉੱਤਾ ਵਿਆਜ ਦਿੱਤਾ ਤੇ ਅਸੀਂ ਚੌਦਾਂ ਵਾਰੀ ਅਸੀਂ ਵਿਆਜ ਦਿੱਤਾ।
ਇਹ ਕਿਵੇਂ ਰਹਿੰਦਾ ਹੈ, ਵਿਆਜ ਦਾ ਕਿਵੇਂ ਦਰ ਰਹਿੰਦੀ ਹੈ, ਕਿਵੇਂ ਉਹ ਡਿਸਾਈਡ ਹੁੰਦਾ?
ਇਹ ਆਕਸ਼ਨ ਹੁੰਦੀ ਜੀ, ਆਕਸ਼ਨ ਹੁੰਦੀ ਹੈ।
ਅੱਛਾ, ਹਾਂ
ਮੈਨੂੰ ਪੈਸਾ ਚਾਹੀਦਾ, ਜੇ ਮੈਂ ਮਾੜਾ ਬੰਦਾ ਮੈਨੂੰ ਮਹਿੰਗਾ ਮਿਲੇਗਾ, ਬੜੀ ਸਿੰਪਲ ਹੀ ਹੈ।
ਹਾਂ
ਤੇ ਇਹ ਤਾਂ ਦਸਤੂਰ ਹੈ। ਜੇ ਤਕੜਾ ਬੰਦਾ ਵਾਂ, ਉਹ ਕਹਿਣਗੇ ਬੰਦਾ ਵਧੀਆ ਯਾਰ, ਇਹਦੇ ਕੋਲ ਪੈਸਾ, ਚਾਹੇ ਵਿਆਜ ਪੱਚੀ ਪੈਸੇ ਘੱਟ ਆ ਜੇ, ਇਹ ਠੀਕ ਹੈ, ਮੋੜ ਮੋੜੋ ਦੀ ਤਾਂ ਗਰੰਟੀ ਕੇਂਦਰ ਸਰਕਾਰ ਦੀ।
ਹਾਂ, ਇਹ ਮੋੜ ਦਊਗਾ।
ਜਿਹੜਾ ਮਾੜਾ ਬੰਦਾ, ਉਹਦੇ ਕੋਲ ਵਿਆਜ ਜ਼ਿਆਦਾ ਲੱਗਦਾ। ਤੁਸੀਂ ਦੇਖੋ, ਚੌਂਤੀ ਵਾਰੀ ਚੋਂ ਅਠਾਰਾਂ ਵਾਰੀ ਅਸੀਂ ਸਭ ਤੋਂ ਜ਼ਿਆਦਾ ਵਿਆਜ ਦਿੱਤਾ, ਚੌਦਾਂ ਵਾਰੀ ਅਸੀਂ ਦੂਜੇ ਨੰਬਰ ਦਾ ਵਿਆਜ ਦਿੱਤਾ, ਇੱਕ ਵਾਰੀ ਅਸੀਂ ਤੀਜੇ ਨੰਬਰ ਦਾ ਦਿੱਤਾ ਤੇ ਇੱਕ ਵਾਰੀ ਚੌਥੇ ਨੰਬਰ ਦਾ। ਬਸ ਬਸ ਸਾਡੀ ਇੱਥੇ ਤੱਕ ਹੀ ਪਹੁੰਚ ਹੈ, ਅੱਗੇ ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ ਨੰਬਰ ਨਹੀਂ ਆਇਆ ਸਾਡਾ। ਹੁਣ ਹਿਸਾਬ ਲਾ ਲਓ, ਮੈਂ ਕਹਿੰਦਾ ਇਹ ਫਾਈਨਾਂਸ ਮਿਨਿਸਟਰ ਇਹ ਹੰਡਰਡ ਪਰਸੈਂਟ ਇਨਕੰਪੀਟੈਂਟ, ਜਿਹਨੂੰ ਫਾਈਨਾਂਸ ਦੀ ਏ ਬੀ ਸੀ ਵੀ ਨਹੀਂ ਆਉਂਦੀ। ਮੈਂ ਮੈਂ ਜੋ ਪੜ੍ਹਿਆ ਆਪਣੀ ਸਰਕਾਰ ਦੇ ਟਾਈਮ,
ਫਿਰ ਇਹ ਕੀ, ਮੈਂ ਤੁਹਾਨੂੰ ਇੱਕ ਚੀਜ਼ ਵਿੱਚ ਜ਼ਰੂਰ ਟੋਕਣਾ ਚਾਹੁੰਦਾ। ਅਸੀਂ ਜਦ ਛੋਟੇ ਹੁੰਦੇ ਸੀ ਤਾਂ ਇਹ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਜਿਹੜਾ ਅਨਪੜ੍ਹ ਆ ਉਹ ਸਿੱਖਿਆ ਮੰਤਰੀ ਤੇ ਜਿਹਨੂੰ ਪੈਸੇ ਨਾ ਜੋੜਨੇ ਆਉਂਦੇ ਉਹ ਖਜ਼ਾਨਾ ਮੰਤਰੀ।
ਦੇਖੋ ਨਹੀਂ, ਇਹ ਚਲੋ ਜੇ ਦੇਖੋ ਇਹ ਨਹੀਂ ਨਹੀਂ ਇਹ ਕਹਾਵਤ ਕਹਾਵਤ ਠੀਕ ਹੈ, ਲੇਕਿਨ ਐਜੂਕੇਸ਼ਨ ਦੇ ਨਾਲ ਨਾਲ ਤੁਹਾਡੀ ਅਵੇਅਰਨੈਸ ਔਰ ਤੁਹਾਡੀ ਕਮਿਟਮੈਂਟ।
ਕਿੱਥੇ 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 ਕਿ ਜਾਂਦੀ ਹੈ ਗੱਲ?
ਜਿਹੜਾ ਘਰ ਦਾ ਮੋਢੀ ਜਦੋਂ ਨਲਾਇਕ ਹੋਏ ਨਾ, ਪਿੰਡ ਦਾ ਮੋਢੀ, ਉਦੋਂ ਉੱਥੇ ਕਾਵਾਂ ਦੀ ਸਰਪੰਚ ਰਾਜ ਕਰਦੀ, ਕਾਵਾਂ ਦੀ ਪੰਚਾਇਤ ਕੰਮ ਕਰਦੀ। ਇਹ ਹੀ ਅੱਜ ਅਨਫੋਰਚੂਨੇਟਲੀ ਪੰਜਾਬ ਨਾਲ ਹੋ ਰਿਹਾ। ਸਾਡਾ ਮੋਢੀ ਜਿਹੜਾ ਉਹ ਇੰਨਾ ਕੰਪੀਟੈਂਟ ਹੈ ਨਹੀਂ, ਤੇ ਜਿੰਨੇ ਜ਼ਮਾਨਤੀ ਦਿੱਲੀ ਤੋਂ ਆਏ ਨੇ ਉਹ ਰਾਜ ਕਰ ਰਹੇ ਨੇ। ਹੁਣ ਉਹਨਾਂ ਨੂੰ ਤਾਂ ਦਰਦ ਨਹੀਂ ਨਾ, ਜ਼ਮਾਨਤੀਆਂ ਨੂੰ ਕਾਹਦਾ ਦਰਦ? ਦਰਦ ਤੁਹਾਨੂੰ ਹੋਏਗਾ, ਮੈਨੂੰ ਹੋਏਗਾ, ਮੇਰੇ ਇਸ ਵੀਰ ਨੂੰ ਹੋਏਗਾ ਜਿਹੜਾ।
ਉਹ ਤਾਂ ਚਲੋ ਲੁੱਟਣ ਆਏ ਆ, ਉਹ ਤਾਂ ਪੈਸੇ ਜਿਹੜੇ ਨੇ ਜਿੰਨੇ ਲੋਨ ਦੇ ਆ ਰਹੇ ਆ, ਸਭ ਨੂੰ ਦਿਖ ਰਿਹਾ ਕਿ ਵੱਡੇ ਵੱਡੇ ਇਸ਼ਤਿਹਾਰ ਪੋਸਟਰਾਂ 'ਤੇ ਨਜ਼ਰ ਨਜ਼ਰ ਆ ਰਹੇ ਨੇ, ਪਰ ਇਹਦਾ ਆਉਣ ਵਾਲੇ ਸਮੇਂ 'ਚ ਪੰਜਾਬ ਜਾਂ ਹਰੇਕ ਇੱਕ ਵਿਅਕਤੀ ਨੂੰ, ਪੰਜਾਬ ਦੇ ਨੂੰ, ਜਿਹੜਾ ਪੰਜਾਬ ਦਾ ਵਸਨੀਕ ਆ, ਬਾਹਰੋਂ ਆਏ ਨਹੀਂ, ਬਾਹਰੋਂ ਆਏ ਤਾਂ ਲੁੱਟ ਕੇ ਚਲੇ ਜਾਣਗੇ, ਉਹਨੂੰ ਕਿੰਨਾ ਕੁ ਨੁਕਸਾਨ ਹੋਣਾ?
ਤੁਸੀਂ ਇਹ ਦੇਖੋ, ਮੈਂ ਪਿਛਲੀ ਵਾਰੀ ਪਹਿਲੇ ਵੀ ਇੱਕ ਵਾਰੀ ਕਿਹਾ ਸੀ ਜਦੋਂ ਬਜਟ ਆਇਆ ਸੀ, ਅਸੀਂ ਪਿਛਲੇ ਸਾਲ ਦੀ ਗੱਲ ਕਰਨੇ ਆ, ਸਾਲ ਦਾ ਲਿਆ ਛੱਤੀ ਹਜ਼ਾਰ ਕਰੋੜ ਰੁਪਈਆ ਤੇ ਮਹੀਨੇ ਦਾ ਹੋ ਗਿਆ ਤ੍ਰੈ ਹਜ਼ਾਰ ਕਰੋੜ, ਰੋਜ਼ ਦਾ ਹੋ ਗਿਆ ਸੌ ਕਰੋੜ, ਰੋਜ਼ ਦਾ ਸੌ ਕਰੋੜ ਰੁਪਈਆ ਕਰਜ਼ਾ। ਤੇ ਜਿੰਨੀ ਦੇਰ ਅਸੀਂ ਵੀਰ ਅੱਧਾ ਘੰਟਾ ਬੈਠੇ ਹਾਂ, ਇੰਨੀ ਦੇਰ 'ਚ ਦੋ ਕਰੋੜ ਰੁਪਈਆ ਕਰਜ਼ਾ ਹੋ ਚੁੱਕਿਆ। ਐਡਾ ਮੀਟਰ ਚੱਲ ਰਿਹਾ ਪੰਜਾਬ ਦਾ ਵਿਆਜ ਦਾ ਔਰ ਕਰਜ਼ੇ ਦਾ। ਬੜੀ ਹੀ ਇਨਕੰਪੀਟੈਂਟ ਸਰਕਾਰ, ਜਿਹਨੂੰ ਫਾਈਨਾਂਸ ਪ੍ਰੋਡਿਊਸ ਦੀ ਏ ਬੀ ਸੀ ਵੀ ਨਹੀਂ ਪਤਾ।
ਸਿਰਫ ਇਹ ਤੇ ਮੁੱਖ ਮੰਤਰੀ ਸਾਹਿਬ ਦਾ ਉਹ ਜਿਵੇਂ ਪਹਿਲੇ ਕਲਾਕਾਰ ਹੁੰਦੇ ਸਨ ਨਾ, ਇਹ ਪਹਿਲੇ ਕਲਾਕਾਰ ਸਨ ਵੀ ਕੈਸਟ ਕਿਵੇਂ ਹਿੱਟ ਹੋਣੀ ਹੈ, ਬਸ ਉਹ ਕੈਸਟ ਹਿੱਟ ਹੋਣ ਵਾਲਾ ਹੀ ਕੰਮ ਹੈ ਵੀ ਮੈਂ ਕੈਸਟ ਕਿਵੇਂ ਹਿੱਟ ਹੋਣੀ, ਚਾਹੇ ਉਹ ਕੈਸਟ 'ਚ ਹੈ ਤੇ ਚਾਹੇ ਨਾ ਹੈ, ਮਸ਼ਹੂਰੀ ਕਰ ਦੋ, ਲਲਾ ਲਲਾ ਕਰ ਦੋ, ਹੈ ਕੁਛ ਨਹੀਂ।
ਹੂੰ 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 ਬਹੁਤ ਬਹੁਤ ਧੰਨਵਾਦ ਹੈ ਜੀ। ਸੋ CA ਸਾਹਿਬ ਸਾਡੇ ਨਾਲ ਗੱਲ ਕਰ ਰਹੇ ਸੀ, CA ਹਰਜੀਤ ਸਿੰਘ ਜੀ ਹੋਣੀ, ਜਿਨ੍ਹਾਂ ਨੇ ਪੂਰੀ ਬਰੀਕੀ ਤੱਕ ਜਾਣਕਾਰੀ ਦਿੱਤੀ ਹੈ, ਇੱਥੋਂ ਤੱਕ ਕਿ ਕਿਉਂ ਘਟਦਾ ਹੈ, ਜਿਹੜਾ ਦਰ ਘਟਦੀ ਹੈ ਉਸ ਬਾਰੇ ਵੀ ਗੱਲ ਕੀਤੀ, ਕਿੰਨਾ ਸਾਨੂੰ ਵਿਆਜ ਦੇਣਾ ਪੈ ਰਿਹਾ ਉਸ ਬਾਰੇ ਵੀ ਚਰਚਾ ਕੀਤੀ। ਤੇ ਇਸ ਤੋਂ ਇਲਾਵਾ ਵੱਡੀ ਗੱਲ ਇਹ ਰਹੀ ਕਿਉਂਕਿ ਸਰਕਾਰ ਲਗਾਤਾਰ ਇਸ਼ਤਿਹਾਰਬਾਜ਼ੀ ਤੇ ਬੜਾ ਪੈਸਾ ਖਰਚ ਰਹੀ ਆ, ਦਾਅਵੇ ਠੋਕੇ ਜਾ ਰਹੇ ਨੇ, ਐਜੂਕੇਸ਼ਨ ਦੇ ਖੇਤਰ ਚ ਲਾ ਲਓ, ਹੈਲਥ ਦੇ ਖੇਤਰ ਚ ਲਾ ਲਓ, ਕਿਸੇ ਵੀ ਖੇਤਰ ਚ ਲਾ ਲਓ, ਪਰ ਇਹਨਾਂ ਨੇ ਪੂਰੇ ਉਹ ਸਰਕਾਰੀ ਅੰਕੜਿਆਂ ਨਾਲ ਗੱਲ ਕੀਤੀ ਆ ਜਿਹੜੇ ਵੈਬਸਾਈਟ ਤੇ ਵੀ ਪਏ ਨੇ, ਜਿਹੜੇ ਦੱਸਦੇ ਨੇ ਕਿ ਜਦ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਕਿੰਨਾ ਪੈਸਾ ਕਿੰਨੀ ਡਿਵੈਲਪਮੈਂਟ ਤੇ ਕਿੱਥੇ ਕਿੱਥੇ ਲੱਗਿਆ ਤੇ ਇਹਨਾਂ ਦੀ ਵਾਰ ਨੂੰ ਕਿੰਨਾ ਪੈਸਾ ਕਿੱਥੇ ਲਾਇਆ ਗਿਆ। ਇਹ ਤਾਂ ਸਾਨੂੰ ਹੁਣ ਜਿਹੜਾ ਬਜਟ ਦੇ ਵਿੱਚ ਐਡਵਰਟਾਈਜ਼ਮੈਂਟ ਦਾ ਬਜਟ ਰੱਖਿਆ ਜਾਂਦਾ ਜਾਂ ਮੀਡੀਆ ਦਾ ਬਜਟ ਰੱਖਿਆ ਜਾਂਦਾ, ਉਸ ਤੋਂ ਵੀ ਕਲੀਅਰ ਹੋ ਜਾਂਦਾ ਕਿ ਜ਼ਿਆਦਾ ਇਸ਼ਤਿਹਾਰਬਾਜ਼ੀ ਆ, ਗਰਾਊਂਡ ਰਿਐਲਿਟੀ ਕੁਝ ਹੋਰ ਹੈ। ਪਰ ਜਿੰਨਾ ਕਰਜ਼ਾ ਸਰਕਾਰ ਲੈ ਰਹੀ ਹੈ ਤਾਂ ਉਸ ਨਾਲ ਪੰਜਾਬ ਨੂੰ, ਹਰ ਇੱਕ ਵਿਅਕਤੀ ਨੂੰ ਨੁਕਸਾਨ ਹੁੰਦਾ ਜਾ ਰਿਹਾ ਤੇ ਉਹਦੇ ਉੱਤੇ ਲਗਾਤਾਰ ਕਰਜ਼ੇ ਦੀ ਪੰਡ ਵੱਧਦੀ ਜਾ ਰਹੀ ਹੈ, ਬੋਝ ਵੱਧਦਾ ਜਾ ਰਿਹਾ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਮੋਹਾਲੀ।